ਲੈਰ ਜੀ ਬਾਈ ਦੇ ਮਾੜਾ ਬੈਕਸਾਈਡ ਬਾਬਾ ਜੀ ਮਾੜਾ ਸਾਈਡ ਦੇ ਦੋ ਨਾ ਚੜ ਜਾਸ ਹੋ ਜਾਣਾ ਹੈ ਨਾਈਸ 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 ਹੈਲੋ ਹੈਲੋ ਸਰਵਰ ਨੂੰ ਦੇਖ ਲਓ ਰਿਕਾਰਡ ਕਰ ਲਓ ਹੋਰ ਵੀ ਪੀਸੀ ਚ ਰੋ ਉਹ ਬਾਈ ਯਾਰ ਬਾਈ ਹਾਂਜੀ ਬਣਾਇਆ ਇਹ ਰੋਇ ਉਹਦੇ ਮਾੜਾ ਇਹ ਕਿਰੋ ਜੋ ਉਹ ਤੋਂ ਫਰੇਮ ਨਹੀਂ ਬਣਦਾ ਪਿਆ ਨਿਕਾਨ ਵੀਰੋ ਕੈਮਰੇ ਇਨ ਦੇ ਲੋਟਾਂ ਇਸ਼ੂ ਯਾਰ ਤੂੰ ਫਿਕਰ ਨਾ ਕਰੋ ਚਲਾਵਾਂਗੇ ਇਹ ਕਦੇ ਗੁਰ ਗਾੜੀ ਉਹ ਮੈਂ ਤੁਹਾਨੂੰ ਜਿੱਥਾ ਵੀ ਤਰੋਗਾ ਮੇਰੇ ਬ੍ਰਦਰ ਪਿੱਛੇ ਦੇ ਧੱਕਾ ਨਾ ਮਾਰੋ ਵੀਰੋ ਫਰੈਂਸ ਵਾਲੇ ਵੀਰਾਂ ਨੂੰ ਤਾਂ ਘਰੋਂ ਪਿੱਛੇ ਹਟ ਜਾਓ ਕਿਹੜਾ ਉਹ ਹੌਂਕ ਨੂੰ ਮੈਂ ਕਿਹੜਾ ਬੰਦ ਕਰਦੀ ਤੂੰ ਸ਼ੁਰੂ ਜੀ ਆਪ ਤੇ ਮੇਰੇ ਨਾਲ ਪਰ ਇਹ ਕਰੀਏ ਸ਼ੁਰੂ ਜੀ ਹਾਂ ਜੀ ਕਰ ਨਹੀਂ ਕਰ ਰੋ ਅਰੇ ਕਰੋ ਮਾਈਕ ਰੱਖ ਲੀਓ ਕਮਲਾ ਸ਼ੁਰੂ ਹੈ ਜੀ 1 ਮਿੰਟ 1 ਮਿੰਟ ਓਕੇ ਸਾਰੇ ਓਕੇ ਕੈਮਰਾਮੈਨ ਓਕੇ ਸਾਇਲੈਂਟਰ ਹੋਣ ਬੋਲਿਓ ਨਾ ਕੁਝ ਪੁੱਤਰ ਕਰ ਦੋਸਤੋ ਤੁਹਾਨੂੰ ਪਤਾ ਹੈ ਸਾਡੇ ਲਈ ਤਾਂ ਕਲਾਕਾਰ ਬਾਦਚ ਹੈ ਕਿ ਸਾਡੇ ਭਰਾ ਨੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ ਵੱਡੂ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਦੇ ਮੁੱਦੇ ਲਈ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰੀ ਕੰਟਰੀ ਜੇ ਕਿਸੇ 스테ਟ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਜ਼ਦੂਰ ਇਕੱਠਾ ਦਾ ਮਾਰਾ ਲਾਉਂਦੇ ਨੇ ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਏ ਸਾਹਿਬ ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਟਾਪੜਾ ਸਾਡੇ ਪੁਰਾਣੇ ਮਿੱਤਰ ਨੇ ਡਾਕਟਰ ਸਾਹਿਬ ਇਹਨਾਂ ਦੀ ਸਾਰੀ ਟੀਮ ਆਈ ਆ ਆਏ ਆ ਅਸੀਂ ਦੋਨੇ ਫਾਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆ ਸਵਾਗਤ ਕਰਦੇ ਆ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆਂ ਇਹਨਾਂ ਦਾ ਦੋਨੋਂ ਫੋਰਮਾਂ ਵੱਲੋਂ ਇਹ ਆਏ ਨੇ ਹੁਣ ਅਗਲੀ ਗੱਲ ਬੰਬੂ ਮਾਨ ਸਾਹਿਬ ਰੱਖਣਗੇ ਹਾਂ ਜੁਰਾਇ ਸਾਹਿਬ ਰੱਖਣਗੇ ਕਰ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕੀ ਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਮੰਦੂ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ ਉੱਥੇ KFC ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਮਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਬਈ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਡੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਆਂ ਸੋ ਉਹ ਅੱਜ ਆਏ ਨੇ ਬਾਕੀ ਉਹ ਸਮੋਦਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਚਿਆਂ ਦੀ ਸਪੋਰਟ ਕਰਨਾ ਮਾਣਸਭਾ ਜੀ ਪਹੁੰਚੋ ਤੁਸੀਂ ਖਾਸ ਤੌਰ ਤੇ ਨਵੇਂ ਸਾਲ ਦਾ ਦੇਣਾ ਕੀ ਕਹਿਣਾ ਚਾਹਤੋ ਆ ਠੀਕ ਹੈ ਕਿਸਾਨੀਆ ਮਜ਼ਦੂਰੀ ਵੀ ਫਿਰ ਕੀਤੇ ਕੰਮ ਹੈ ਹਾਂ

ਮਹਾਤਮਾ ਗਰੀ ਇਹ ਚੇਤੂਕ ਸਫਲ ਹੋਇਆ। ਫਰਸਟ ਇੱਕ ਬਹੁਤ ਵੱਡਾ ਜੁਆਸਰ ਨੀਤ ਰਹੇ। ਇਹ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ। ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੁ ਗਿਆ 92 ਵਾਲੇ ਨੂੰ ਛੋਟਾ ਹਲਾ ਉਹ ਜਿਆਦਾ ਵੱਡੇ ਹੱਲੇ ਸੀ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ ਚ ਸੀ ਉਹ ਜਵਾਨੀ ਜਿਨ੍ਹਾਂ ਦੇ ਬੀ ਸੀਨੀਅਰ ਇਹਨਾਂ ਮੂਵਮੈਂਟਾਂ ਚ ਹੁੰਦੇ ਸੀ ਉਹ ਵੱਡਾ ਹੰਦਲਾ ਸੀ ਵੱਡੇ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਦਕਾਰਾ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆਇਆ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਬੜੀ ਬੰਗਾਲੀ ਆਪਣੀ ਹਾਜ਼ਰੀ ਆਉਂਦੀ ਇਹਦੇ ਜਦੋਂ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਯੂਜ਼ਿਕ ਜਿਹੜੀ ਲੈਂਗਵੇਜ ਆ ਵਰਤੀ ਜਾਂਦੀ ਹੈ ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ ਉਹਦੇ ਪਿੱਛੇ ہیز ہونےجان کھیتی کرتا ہے جا دکاندار ہے وہ سامان مطلب ایک پروسس بنیا ہوا ہے اتنے جا لک ہے یا کلاکار ہے یا کوئی ڈائریکٹر ہے یا کوئی فلم بنا ہے انہوں کا کام ہے آپ کے کام کے ذریعے گل کر ਔਰ ਵਿਚ ਵਿਚਾਲੇ ਨਾਲ ਜਿੱਦਾਂ ਸਾਡਾ ਆਪਣੇ ਦੋ ਦਿਨ ਚੱਲਦੇ ਇਹਦੇ ਨਾਲ ਤੁਰਦੇ ਜਾਂਦੇ ਇਹ ਇਹ ਸਾਡਾ ਕੰਮ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਉੱਥੀ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਭਵਿੱਖ ਤਾਂ ਕੋਈ ਤਾੰਤ੍ਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ ਕਿ ਦੁਨੀਆ ਹੋਲਡ ਕਰ ਲੇ ਉਹ ਉਹਦੇ ਨਾਲ ਟੱਕਰ ਲੈਣੀ ਸਾਧਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਉਹਦੇ ਲਈ ਆਪਾਂ ਕੋਈ ਅਸਰਾਹੀ ਜਾਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਵਿਧਿਤੀ طے ਨਹੀਂ ਹੁੰਦੀ ਇਹ પરિਸਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿੱਛੇ ਵੀ ਨੂੰ ਕਿਹਾ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲਦੇ ਮੈਨੂੰ ਵਕਤ ਲੱਗਦਾ ਤੇ ਤੁਸੀਂ ਗਾਲੀ ਨਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਔਰ ਤੁਹਾਡੇ ਕਵਾਦੇ ਮੈਂ ਜਿਹਦੇ ذریعے ਗੱਲਾਂ ਕਿ ਜਦਾ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਹੁੰਦੇ ਆ ਦੋ ਤਰ੍ਹਾਂ ਦੀ ਸੋਚ ਹੁੰਦੀ ਆ ਕੁਝ ਇੱਕ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਪਾਰਕ ਹੁੰਦਾ ਆ ਕੁਝ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਆ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਬੁਲਾਣਾ ਜਾਇਆ ਮੈਂ ਵੀ ਜਾਇਆ ਹਾਂ ਕਿ ਇਹ ਇਸ ਲਈ ਆ ਜੇ ਲੇਕਿਨ ਮੈਂ ਕੋਈ ਗੀਤ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਸੂ ਜਾਂ ਪਰੰਤੂ ਕਰਨਾ ਅਪਰਵਾਹ ਨਹੀਂ ਹੋ ਸਕਦਾ ਇਹ ਲੱਗਦਾ ਹੋਲੀ-ਹੋਲੀ ਸੁੱਟ ਜਾਣਗੇ ਸੰਵਧਾਨਿਕ ਮਾਨ ਸਾਹਿਬ ਸਭ ਬੰਦੀਆਂ ਤੋਂ ਸਾਡੀ ਦੇ ਵਿਚਾਰ ਜਦੋਂ ਬੇਸਿਕ ਲਈ ਪੁਸ਼ਟੀ ਦਾ ਸੀਗਾ ਬਖਰ ਸੋਚ ਸੀ ਲੇਕਿਨ ਸਾਰੇ ਇੱਕ ਸੀਗੇ ਇਸ ਲਈ ਬੱਗ ਬੱਗ ਕੋਈ ਹੈ ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਡੀ ਇਹ ਪਤਾ ਕੀ ਹੈ ਇਹ ਮੈਚ ਦਾ ਵੈਸੇ ਮੈਂ ਭੱਜਦਾ ਇਹਦਾ ਰਿਪੋਰਟ ਪੈਦਾ ਜਿੱਦਾਂ ਕਹਿੰਦੇ ਮੈਂ ਅਸੀਦਾਂ ਕਸਮ ਜਿੱਦਾਂ ਵਾਕਈ ਮੇਰੇ ਭਰਾ ਇੱਥੇ ਬੈਠੇ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਆ ਨੇ ਲੀਡ ਕਰਦੇ ਨਾ ਇਹਦੇ ਇਹ ਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਅਰਦਾਸ ਦਾ ਧੰਨਵਾਦ ਹੁੰਦਾ ਹੈ ਜਿੱਦਾਂ ਮੈਨੂੰ ਮਿਲਦਾ ਹੈ ਇਹਨਾਂ ਜਿੱਤੇ ਬੰਦੇ ਨਾਲ ਰਿਲੇਟਡ ਬੰਦਾ ਵਿਸ਼ੇਸ਼ ਮਾਗਮ ਤੁਸੀਂ ਤਾਂ ਮੈਂ ਲੂਰ ਬੇਨਤੀ ਕਰਦਾ ਹਾਂ ਕਿ ਪਿਛਲੀ ਵਾਰ ਵੀ ਜਦੋਂ ਆਇਆ ਸੀ ਅ ਰਜ਼ੂਈ ਮੈਂ ਬੇਨਤੀ ਕੀਤੀ ਸੀ ਕਿ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਇਹ ਸਤਿ ਕਰੋ ਔਰ ਸ਼ਾਇਦ ਉਸ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਇਹ ਬੇਸ ਟੀਮ ਦੇ ਲੇਖਾ ਵੀ ਆਏ ਗੁਜਾਰਸ਼ ਕਰ ਸਕਦੇ ਹਾਂ ਔਰ ਆਪਾਂ ਆਪਸ ਮਰਪੇ ਤਾਂ ਸਾਡੀ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਾਰੰਟੀ ਨਹੀਂ ਕਰ ਸਕਦੇ ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਪ੍ਰਸਿੱਧ ਹੋਇਆ ਪਿਛਲੇ ਅੰਦੋਲਨਦਾਰ ਜਿਹੜੇ ਵੱਖ-ਵੱਖ ਖਿੱਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਦੂਜਿਆਂ ਦਾ ਕੀ ਵਿਚਾਰ ਹੋਵੇ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਉਹ ਜਿੱਕੇ ਜਦੋਂ ਤੁਸੀਂ ਕਿਸਾਨੀ ਸੀ ਘਰਸ਼ ਕਰਨਾ ਹੈ ਜਾਂ ਮੰਗਾ ਰੱਖਣੀ ਹੈ ਤਾਂ ਮਜ਼ਦੂਰਾਂ ਦੀਆਂ ਮੰਗਾ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ ਚ ਆਉਣਾ ਹੈ ਜਾਂ ਨਹੀਂ ਪੂਰਾ ਦਾ ਨਿੱਜੀ ਫੈਸਲਾ ਹੋ ਸਕਦਾ ਹੈ ਕਿਉਂਕਿ ਕਿਤੇ ਵੀ ਜਦੋਂ ਜਾਂਦੇ ਹੈ ਇਹ ਜੱਥੇਬੰਦ ਕਿ ਧਾਚਾ ਇਸ ਤਰ੍ਹਾਂ ਦੇ ਰੂਪ ਵਿੱਚ ਛੇਡ ਸਕਦਾ ਹੈ ਐਸੀ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ ਹਾਂ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਹੈ ਕੋਈ ਕਿ ਧਾਚਾ ਹੁੰਦਾ ਹੈ ਉਹ ਲਿਆ ਸਕਦਾ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜੀ ਕਰਦਾ ਹੈ ਇਹ ਪੰਜ ਮੰਗਾ ਹੈਗੀਆਂ ਮਨਜੀਤ ਕਾ ਉਹਦੇ ਚ ਮਜ਼ਦੂਰ ਆਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹਾਂ ਉਹ ਗਾਇਬ ਗਾਹੇ ਆ ਸਕਦਾ ਹੈ ਜੀ ਮਾਕੋ ਤੁਸੀਂ ਮਿਲ ਕੇ ਕਹਿੰਦੇ ਕਿ ਗੁਨਾਹ ਚੋੜੀ ਜੀ ਨੂੰ 18 ਤੱਕ ਐਸੀ ਕਿ ਐਸ ਕੇ ਮੁੰਡੇ ਦੀ ਵਜਾ ਵੀ ਢੱਲੇ ਵਾਲ ਸੀ ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਤਬ ਨਹੀਂ ਕਰਿਆ ਇਹ ਪੂਰੀ ਕੰਟਰੋਵਰਸ਼ੀਅਲ ਹੈ ਉਹ ਪੂਰੇ ਜਦੇ ਕੱਢਦਾ ਹੈ ਮਾਦ ਪੰਨ ਸਾਹਿਬ ਤੁਸੀਂ ਸੈਂਟਰ ਤੋਂ ਬਚੋ ਨਹੀਂ ਦੇਖੋ ਮੇਰੀ ਨਹੀਂ ਪਤਾ ਨਹੀਂ ਦੱਸਦਾ ਮੈਂ ਤੋਂ ਨੇ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਹੋ ਮੇਰੀ ਵੈਸੇ ਨਿੱਜੀ ਗੱਲ ਦੀ ਹੈ ਪਤਾ ਨਹੀਂ ਕਿ ਤੁਸੀਂ ਮੰਨਦੇ ਕਿਤੇ ਮੰਨ ਨਹੀਂ ਤਾਂ ਤੁਸੀਂ ਹੈ ਨਹੀਂ ਮੇਰੀ ਵੈਸੇ ਤੁਸੀਂ ਤੁਸੀਂ ਆਪਾਂ ਆਪਾਂ ਸਾਰੇ ਜਿੱਦਾਂ ਜੁੜੇ ਐ ਹੋ ਸਕਦਾ ਤੁਸੀਂ ਵੀ ਮੇਰੇ ਉਹ ਪਿੰਡ ਵਾਲੇ ਵਾਂ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਰੀਏ ਜਿਹੜਾ ਕਲਿੱਕ ਲਵੇ ਜਿਹਦੇ ਲਾ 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 ਹੋਵੇ ਮਾਨ ਸਰ ਦੇਖੋ ਕੀ ਹੁੰਦਾ ਹੈ ਮਨ ਜਿੱਦਾਂ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤ ਹੋਇਆ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਤੋਂ ਤੁਹਾਨੂੰ ਮੇਰੀ ਬੇਇਜ਼ਤੀ ਹੈ ਮਾਨ ਸਰ ਤੁਸੀਂ ਮਿਲ ਕੇ ਆਏ ਮਾਨ ਸਰ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸੀਤ ਕਿਸ ਤਰ੍ਹਾਂ ਕੀ ਕਹਿੰਦੇ ਨੇ ਕਿਉਂਕਿ ਡਾਕਟਰ ਕਹਿੰਦੇ ਕਿ ਡ੍ਰਿਪ ਲਗਾਵਾ ਲੈਣੀ ਚਾਹੀਦੀ ਆਪਾਂਵੇਂ ਅੰਸੂਣ ਜਾਰੀ ਰਹੇ ਹੋਰੀ ਸਾਹਿਬ ਹੋਈ ਵੀ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹ ਵੀ ਠੀਕ ਸੀ ਉਹ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਹੋਣਾ ਸਰਬੰਸਾ ਉਹ ਸਲੀਪਿੰਗ ਵੋਟ ਹੈ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਣਾਸ਼ਾਹੀ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜੇ ਤਾਂ ਉੱਪਰੰਧਕ ਢਾਂਚਾ ਕੋ ਬਣਿਆ ਹੁੰਦਾ ਆਲੋਬ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਖ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ਉਹ ਇੱਕ ਪਾਸਾ ਉਹ ਹੋਰ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਲ ਕਰ ਸੀ ਸਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲ ਤੇ ਆਉਂਦੀ ਤ्यों ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦਿਨੋਂ ਦਿਨ ਘਟ ਰਹੀ ਹੈ ਇਹਦੇ ਵਿੱਚ ਕੀ ਪਾਲਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ ਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵਿੱਚ ਜਦੋਂ ਉਹ ਬੈਠ ਕੇ ਆ ਜੀ ਮੈਂ ਆਪਣਾ ਮੇਰਾ ਨਿੱਜੀ ਮੈਂ ਕਿਸੇ ਬਾਰੇ ਨਹੀਂ ਗਿਆ ਲੱਗਦਾ ਕਿ ਬੈਠ ਮੇਰੇ ਕੋਲ ਉਟੀ ਪੱਟੀੋਂ ਅਗਰ ਜ਼ਿਆਦਾ ਜ਼ਮੀਨ ਹੈ ਤੇ ਮੈਨੂੰ ਲੱਗਦਾ ਕਿ ਅਜੋਕੇ ਯੁੱਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿ ਜਿੱਦਾਂ ਹੁਣ ਦबई ਵਰਗੇ ਕੰਟਰੀ ਵੀ ਆਪ ਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਬਹੁਤ ਤਾਂ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦੇ ਰੈਕਵਿਪਮੈਂਟ ਬਹੁਤ ਮਹਿੰਗਾ ਉਹ ਸਾਧੋ ਸਮਾਨ ਲੈਣਾ ਹਰ ਕਿਸਾਨ ਦੇ ਵੱਸਤ ਨਹੀਂ ਜਾਂ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣ ਜਾਈਂ ਜਾਂ ਪਿੰਡ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅਸੀਂ ਆਪਸੇ ਲੜੋਗੇ ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਪਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਊਰਜਾ ਤੇ ਪਾਣੀ ਦੀ ਹੈ ਨਾ ਮੈਂ ਮੈਂ ਇਹ ਤੁਹਾਨੂੰ ਜ਼ਿਆਦਾ ਗੱਲਾਂ ਕਰ ਲਿਆ ਮੈਂ ਲੀਡਰ ਹੈ ਨਹੀਂ ਅੱਜ ਮੇਰੀ ਬੇਨਤੀ ਹੈ ਇਤਨੀਆ ਖਬਰਾਂ ਨਾ ਬਣਾਓ ਮਾਨ ਸਰ ਮਾਨ ਸਰ ਮਾਨ ਸਰ ਮਾਨ ਸਰ ਕਲਾਸ ਵਾਲਾ ਹੈ ਮਾਨ ਸਰ ਕਹਿ ਰਹੇ ਵੀ ਸਭ ਪਤਾ ਹੈ ਮਾਨ ਸਰ ਲੱਖ ਸਵਾਲ ਹੈ ਚਾਪਰੀ ਕੋਲ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ ਵੱਡੇਰਿਆਂ ਦੀ ਉਹ ਫਿਰ ਕੀ ਨਿਰਣਾ ਲੰਨੇ ਫਿਰ ਤੁਹਾਨੂੰ ਦੱਸਦੇ ਹਾਂ ਤੁਸੀਂ ਫਿਰ ਸੀਟੀਆੜੇ ਦੇ ਮੱਧ ਵਿੱਚ ਸ਼ੋ ਵੀ ਕੈਨਸਲ ਕਰਤੇ ਲਗਾਤਾਰ ਕਿਸਾਨੀ ਦੇ ਸਪੋਰਟ ਚਾ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੈਨੂੰ ਪੈਸਾ ਪਿਆਰੇ ਮੈਨੂੰ ਐਝੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਨੇ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਗਲਤ ਨਹੀਂ ਹੈ ਹਰਦਾ ਨਹੀਂ ਤੂੰ ਦੇਖੋ ਸਾਬ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਇਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਬੇਚਾ ਸਾਨੂੰ ਲੱਗਦਾ ਸੀ ਕਾਂਗਰਸ ਐ ਕਰਦਾ ਹੈ ਸਾਡੇ ਸਾਡੇ ਜਿਹੜੇ ਆਰਟਿਸਟ ਆਏ ਕੰਪਨੀ ਨਾਲ ਟਾਈ ਅਪ ਹੋ ਦੇਖੀ 5:00 ਵਜੇ ਪਿਛੇ ਚਲੀ ਹੋਗੀ 5:00 ਵਜੇ ਠੀਕ ਹੋ ਗਿਆ ਸਾਰਾ ਸਮਾਸਟਰ ਕੈਸ ਕਰਦੇ ਮੈਂ ਜਾਣ ਠੀਕ ਹੈ ਚਲੋ